ਬੱਚੇ ਕਿੰਨੇ ਕੁ ਮੋਬਾਈਲਸ ਨਾਲ ਜੁੜੇ ਨੇ, ਕਿੰਨਾ ਕੀ ਉਹਨਾਂ ਦੀ ਪੜ੍ਹਾਈ ਵੀ, you know, ਨੁਕਸਾਨ ਹੁੰਦੀ ਹੈ। ਨਹਿਰੂ ਸ਼ਾਪਿੰਗ ਕੰਪਲੈਕਸ ਵਿੱਚ ਜੇ ਤੁਸੀਂ ਦੇਖਿਆ ਹੋਏਗਾ ਤੇ ਸਫਾਈ ਦਾ ਤਾਂ ਕਹਿ ਕਹਿ ਕੇ ਕਰਾਣੀ ਪੈਂਦੀ ਹੈ, ਕਿਉਂਕਿ ਸੀਵਰ ਕਲੀਨ ਨਹੀਂ ਹੋਏ। ਸੁਪਰ ਸਕਰ ਦੀ ਮਸ਼ੀਨ ਨੂੰ ਕਿੰਨੀ ਕੁ ਵਾਰੀ ਕਹਿ ਕੇ, ਕਾਰਪੋਰੇਸ਼ਨ ਜਾ ਕੇ, ਮੈਂ ਖੁਦ ਕਿੰਨੀ ਵਾਰੀ ਗਈ ਹਾਂ, ਬਟ ਜਦੋਂ ਇਹ ਲੋੜਾਂ ਪੂਰਾ ਹੀ ਨਹੀਂ ਹੁੰਦੀਆਂ ਤੇ ਬਹੁਤ ਦੁੱਖ ਹੁੰਦਾ ਹੈ। ਬਟ ਪ੍ਰਸ਼ਾਸਨ ਦੀ ਥੋੜੀ ਜਿਹੀ ਢਿੱਲ ਜਿਹੜੀ ਕਿ ਮੈਨੂੰ ਬਹੁਤ ਬੁਰੀ ਲੱਗਦੀ ਹੈ। ਸਟਰੀਟ ਲਾਈਟਸ ਦੇਖ ਲਓ ਤੁਸੀਂ, ਮੇਰੇ ਵਾਰਡ ਵਿੱਚ ਅਰਾਊਂਡ 17-18 ਪਾਰਕ ਨੇ।
ਉੱਥੇ ਦੁਕਾਨਦਾਰਾਂ ਨਾਲ ਗੱਲ ਹੋਈ, ਦੁਕਾਨਦਾਰਾਂ ਨੇ ਕਿਹਾ ਕਿ ਇੱਥੇ ਬਹੁਤ ਜ਼ਿਆਦਾ ਗੰਦਗੀ ਹੈ, ਪਾਰਕਿੰਗ ਨਹੀਂ ਹੈ। ਜਿਹੜੀ ਪੁਰਾਣੀ ਬਿਲਡਿੰਗ ਹੈ ਨਹਿਰੂ ਸ਼ਾਪਿੰਗ ਕੰਪਲੈਕਸ ਦੀ, ਤੇ ਪਾਰਕਿੰਗ ਦੀ ਸਮੱਸਿਆ ਹੈ, ਗੰਦਗੀ ਬਹੁਤ ਜ਼ਿਆਦਾ ਹੈ।
ਇੰਨੀ ਵਾਰੀ ਕਹਿ ਕਹਿ ਕੇ ਵੀ ਕਈ ਵਾਰੀ ਕੋਈ FNCC ਦੀ ਮੀਟਿੰਗ ਨਹੀਂ ਹੋਈ ਜਾਂ ਕੋਈ ਸਾਡੀ ਸੁਣਵਾਈ ਇੰਨੀ ਜਲਦੀ ਨਹੀਂ ਹੋ ਰਹੀ ਹੈ, ਜਿਸ ਕਾਰਨ ਸਾਨੂੰ ਇਹ ਸਾਰਾ ਖਾਮਿਆਜਾ ਭੁਗਤਣਾ ਪੈ ਰਿਹਾ ਹੈ ਲੋਕਾਂ ਨੂੰ। ਤੇ ਸਾਡੇ ਸੀਵਰ ਜਿਹੜੇ ਕਿ ਟੁੱਟ ਚੁੱਕੇ ਨੇ, ਕਈ ਵਾਰੀ ਸੀਵਰ ਅੰਦਰੋਂ ਹੀ ਇੰਨੀ ਪਾਈਪਸ ਉਹਦੀਆਂ ਕਿਉਂਕਿ ਰਿਪੇਅਰ ਨਹੀਂ ਹੋਈਆਂ ਨੇ, ਨਵੇਂ ਨਹੀਂ ਬਣੇ ਨੇ, ਇੰਨੀ ਦੇਰ ਹੋ ਗਈ ਹੈ, ਉਹਨਾਂ ਨੂੰ ਰੀਅਲੀ ਰਿਪੇਅਰ ਦੀ ਲੋੜ ਹੈ। ਕਿਤੇ ਵਾਸ਼ਰੂਮਸ ਨੇ ਤੇ ਉਹਨਾਂ ਵਿੱਚ ਪਾਣੀ ਨਹੀਂ ਆ ਰਿਹਾ। ਜੇ ਵਾਸ਼ਰੂਮਸ ਅੱਗੇ ਨੇ ਤੇ ਉਹਨਾਂ ਦੇ ਕਈ ਲੌਕ ਨੇ ਜਿਹੜੇ ਕਿ ਦੁਕਾਨਦਾਰਾਂ ਨੂੰ ਬਹੁਤ ਫੇਸ ਕਰਨਾ ਪੈਂਦਾ ਹੈ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 5, ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ। ਵਾਰਡ ਦੇ ਪਾਰਸ਼ਦ ਕ੍ਰਿਤੀ ਅਰੋੜਾ ਜੀ, ਜਿਨ੍ਹਾਂ ਨੂੰ ਜੋ ਪਹਿਚਾਨ ਦੇ ਮੁਹਤਾਜ ਨਹੀਂ ਹੈ, ਕਿਉਂਕਿ ਸਿਆਸੀ ਪਰਿਵਾਰ ਹੈ। ਇਹਨਾਂ ਦੇ ਜੋ ਫਾਦਰ ਇਨ ਲਾਅ ਨੇ, ਉਹ ਵੀ ਅੰਮ੍ਰਿਤਸਰ ਦੇ ਮੇਅਰ ਰਹੇ ਨੇ ਔਰ ਆਪਣੀ ਉਸ ਟਰਮ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਨੂੰ ਬਹੁਤ ਜਿਹੜੀਆਂ ਕੀਮਤੀ ਸੌਗਾਤਾਂ ਜਿਹੜੀਆਂ ਨੇ ਉਹ ਦਿੱਤੀਆਂ ਸੀ। ਅੰਮ੍ਰਿਤਸਰ ਨੂੰ ਸਭ ਤੋਂ ਮੇਨ ਵੱਡੀ ਚੀਜ਼ ਸੀ ਸਮਾਰਟ ਸਿਟੀ ਦਾ ਦਰਜਾ ਦਿਵਾਉਣਾ। ਅੰਮ੍ਰਿਤਸਰ ਦਾ ਸਮਾਰਟ ਸਿਟੀ ਦਾ ਦਰਜਾ ਉਹਨਾਂ ਦੇ ਰਹਿਨੁਮਾਈ ਦੇ ਹੇਠ ਜਿਹੜਾ ਮਿਲਿਆ ਸੀ। ਗੱਲਬਾਤ ਕਰਨੀ ਹੈ ਮੈਮ ਦੇ ਨਾਲ। ਨਮਸਕਾਰ ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਖਾਸ ਮੁਲਾਕਾਤ ਦੇ ਵਿੱਚ, ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ।
ਨਮਸਕਾਰ ਜੀ, thank you so much ਮੈਨੂੰ ਗੱਲਬਾਤ ਵਾਸਤੇ ਆਉਣ ਵਾਸਤੇ।
ਜੀ ਮੈਮ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕਿਉਂਕਿ ਲੋਕਾਂ ਵੱਲੋਂ ਬੜਾ ਵੱਡਾ ਫਤਵਾ ਜਿਹੜਾ ਤੁਹਾਨੂੰ ਦਿੱਤਾ ਗਿਆ ਜਿੱਤ ਦੇ ਕੇ ਔਰ ਵੱਡੀ ਜ਼ਿੰਮੇਵਾਰੀ ਦਿੱਤੀ ਗਈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਜੀ, ਮੇਰਾ ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ ਹੈ। ਲੋਕਾਂ ਨੇ ਮੈਨੂੰ ਇੰਨਾ ਮਾਣ ਦਿੱਤਾ ਹੈ, ਪਾਰਟੀ ਨੇ ਇੰਨਾ ਮਾਣ ਦਿੱਤਾ ਹੈ। ਸੋ ਮੈਂ ਸਭ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਅਦਾ ਹਮੇਸ਼ਾ ਹੀ ਕਰਦੀ ਹਾਂ, ਸਭ ਤੋਂ ਪਹਿਲੇ ਪਰਮਾਤਮਾ ਦਾ ਤੇ ਉਸ ਤੋਂ ਬਾਅਦ ਸਾਰੇ ਮੇਰੇ ਭਰਾਵਾਂ ਭੈਣਾਂ ਦਾ। ਤੇ ਸ਼ੁਰੂ ਤੋਂ ਹੀ ਜਿਵੇਂ ਮੈਂ ਆਪਣੇ ਪਰਿਵਾਰ ਵਿੱਚ ਵੀ ਦੇਖਿਆ ਹੈ, ਇੱਧਰ ਵੀ ਆਪਣਾ ਮੇਰਾ ਸਾਰਾ ਪਰਿਵਾਰ, ਸਸੁਰਾਲ ਪਰਿਵਾਰ ਕਹਿ ਲਓ ਜਾਂ ਮੇਰਾ ਮਾਇਕਾ ਪਰਿਵਾਰ ਕਹਿ ਲਓ, ਉਧਰ ਵੀ ਮੈਂ ਆਪਣੇ ਪੇਰੈਂਟਸ ਨੂੰ ਹਮੇਸ਼ਾ ਹੀ ਸਭ ਦੀ ਹੈਲਪ ਕਰਦੇ ਹੋਏ ਦੇਖਿਆ ਹੈ। ਤੇ ਮੈਂ ਇਹੀ ਸਿੱਖਿਆ ਹੈ ਕਿ ਜੋ ਵੀ ਤੁਹਾਡੇ ਦੁਆਰੇ ਆਏ, ਜੋ ਵੀ ਤੁਹਾਡੇ ਤੋਂ ਹੋ ਪਾਏ, ਤੋ ਤੁਸੀਂ ਸਾਰਿਆਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਉਹਨਾਂ ਦਾ ਜਿਹੜਾ ਵੀ ਸੋਲਿਊਸ਼ਨ ਤੁਸੀਂ ਉਹਨਾਂ ਦੀ ਪ੍ਰੋਬਲਮ ਵਾਸਤੇ ਪ੍ਰੋਵਾਈਡ ਕਰ ਸਕੋ, ਕੁਝ ਹੋਵੋ ਜਾਂ ਨਾ ਹੋਵੋ, ਤੇ ਤੁਸੀਂ ਰੈਡੀ ਹੋਣਾ ਚਾਹੀਦਾ ਹੈ। ਮਨੁੱਖਤਾ ਦੀ ਇੱਕ ਦੇਣ ਜਿਹੜੀ ਮੈਨੂੰ ਆਪਣੇ ਮਾਪਿਆਂ ਤੋਂ ਵੀ ਮਿਲੀ ਹੈ। ਤੇ ਨਾਲ ਜਦੋਂ ਮੈਂ ਮੈਰਿਜ ਕਰਕੇ ਵੀ ਆਈ ਤੇ ਮੈਂ ਹਮੇਸ਼ਾ ਹੀ ਆਪਣੇ ਪਾਪਾ ਨੂੰ, ਆਪਣੇ ਹਸਬੈਂਡ ਨੂੰ, ਆਪਣੇ ਮਦਰ ਇਨ ਲਾਅ ਨੂੰ ਹਮੇਸ਼ਾ ਹੀ ਦੇਖਿਆ ਹੈ ਘਰ ਵਿੱਚ ਵੀ ਕਿ ਆਲਵੇਜ਼ ਹੈਲਪ ਵਾਸਤੇ ਅਸੀਂ ਤਿਆਰ ਰਹਿੰਦੇ ਹਾਂ ਤੇ ਕੋਈ ਵੀ ਦਰਵਾਜ਼ੇ ਤੇ ਆਂਦਾ ਹੈ ਕੋਈ ਵੀ ਪ੍ਰੋਬਲਮ ਲੈ ਕੇ, ਤੇ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਨੇ ਹਾਂ ਕਿ ਮੈਕਸਿਮਮ 110% ਉਹਦੀ ਪ੍ਰੋਬਲਮ ਨੂੰ ਸੋਲਿਊਸ਼ਨ ਪ੍ਰੋਵਾਈਡ ਕਰ ਸਕੀਏ। ਤੇ ਉਹੀ ਲੈ ਕੇ, ਉਹਨਾਂ ਦੇ ਨਕਸ਼ਾ ਕਦਮ ਤੇ ਹੀ, ਉਹਨਾਂ ਤੋਂ ਹੀ ਸਿੱਖਿਆ ਲੈ ਕੇ ਮੈਂ ਇਹ ਸਾਰਾ ਕੁਝ ਦੇਖਦੀ ਆਈ ਹਾਂ ਤੇ ਮੈਂ ਉਹੀ ਨਕਸ਼ੇ ਕਦਮ ਤੇ ਅੱਗੇ ਚੱਲਣਾ ਚਾਹੁੰਦੀ ਹਾਂ, ਸੋ that ਮੈਂ ਉਹਨਾਂ ਦਾ ਵੀ ਨਾਂ ਰੋਸ਼ਨ ਕਰ ਸਕਾਂ ਤੇ ਮੈਂ ਆਪਣੀ ਪਾਰਟੀ ਨੂੰ ਵੀ ਅੱਗੇ ਵਧਾ ਸਕਾਂ।
ਮੈਮ, ਵਾਰਡ ਨੰਬਰ 5 ਕਿਹੜੇ ਕਿਹੜੇ ਵਾਅਦੇ ਸੀ ਜਾਂ ਚੁਣਾਵਾਂ ਦੇ ਦੌਰਾਨ ਕੀਤੇ ਗਏ ਔਰ ਮੇਨ ਮੁਸ਼ਕਲਾਂ ਕਿਹੜੀਆਂ ਸੀ, ਚੁਣੌਤੀ ਕਿਹੜੀ ਸੀ ਮੇਨ, ਇਸ ਦੇ ਵਿੱਚ ਅਹਿਮ ਚੁਣੌਤੀ?
ਸਾਡੀ ਜਿਹੜੀ ਮੇਨ ਚੁਣੌਤੀ ਹੈ, ਉਹ ਕਲੈਨਲੀਨੈਸ ਵਾਸਤੇ ਮੈਂ ਕਹਾਂਗੀ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਵੇਂ ਕਿ ਮੇਨ ਪੌਸ਼ ਏਰੀਆ ਵਾਰਡ ਨੰਬਰ 5 ਅੰਮ੍ਰਿਤਸਰ ਦਾ ਲੈ ਲਓ ਤੇ ਸਾਡੇ ਸੀਵਰ ਜਿਹੜੇ ਕਿ ਟੁੱਟ ਚੁੱਕੇ ਨੇ। ਕਈ ਵਾਰੀ ਸੀਵਰ ਅੰਦਰੋਂ ਹੀ ਇੰਨੀ ਪਾਈਪਸ ਉਹਦੀਆਂ ਕਿਉਂਕਿ ਰਿਪੇਅਰ ਨਹੀਂ ਹੋਈਆਂ ਨੇ, ਨਵੇਂ ਨਹੀਂ ਬਣੇ ਨੇ, ਇੰਨੀ ਦੇਰ ਹੋ ਗਈ ਹੈ, ਉਹਨਾਂ ਨੂੰ ਰੀਅਲੀ ਰਿਪੇਅਰ ਦੀ ਲੋੜ ਹੈ। ਇੰਨੀ ਵਾਰੀ ਕਹਿ ਕਹਿ ਕੇ ਵੀ ਕਈ ਵਾਰੀ ਕੋਈ FNCC ਦੀ ਮੀਟਿੰਗ ਨਹੀਂ ਹੋਈ ਜਾਂ ਕੋਈ ਸਾਡੀ ਸੁਣਵਾਈ ਇੰਨੀ ਜਲਦੀ ਨਹੀਂ ਹੋ ਰਹੀ ਹੈ, ਜਿਸ ਕਾਰਨ ਸਾਨੂੰ ਇਹ ਸਾਰਾ ਖਾਮਿਆਜਾ ਭੁਗਤਣਾ ਪੈ ਰਿਹਾ ਹੈ ਲੋਕਾਂ ਨੂੰ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਸੜਕਾਂ ਦੇਖ ਲਓ ਤੁਸੀਂ ਤੇ ਪਾਣੀ ਕਲੌਗ, ਬਾਰਿਸ਼ਾਂ ਹੋਈਆਂ ਨੇ ਤੇ ਪਾਣੀ ਕਲੌਗ ਕਿੰਨਾ ਨੇ, ਤੇ ਕਿਉਂਕਿ ਸੀਵਰ ਕਲੀਨ ਨਹੀਂ ਹੋਏ, ਸੁਪਰ ਸਕਰ ਦੀ ਮਸ਼ੀਨ ਨੂੰ ਕਿੰਨੀ ਕੁ ਵਾਰੀ ਕਹਿ ਕੇ, ਕਾਰਪੋਰੇਸ਼ਨ ਜਾ ਕੇ, ਮੈਂ ਖੁਦ ਕਿੰਨੀ ਵਾਰੀ ਗਈ ਹਾਂ, ਬਟ ਜਦੋਂ ਇਹ ਲੋੜਾਂ ਪੂਰਾ ਹੀ ਨਹੀਂ ਹੁੰਦੀਆਂ ਤੇ ਬਹੁਤ ਦੁੱਖ ਹੁੰਦਾ ਹੈ। ਤੇ ਇਹ ਜ਼ਰੂਰੀ ਲੋਕਾਂ ਦੇ ਜਿਹੜਾ ਪਾਣੀ ਮਿਕਸਿੰਗ ਕਰਕੇ ਫਿਰ ਆਂਦਾ ਹੈ। ਟਿਊਬਵੈਲ ਸਾਡੀ ਕਨਸਟੀਚੁਐਂਸੀ, ਮੇਰੀ ਵਾਰਡ ਵਿੱਚ ਸੱਤ ਨੇ ਤੇ ਉਹ ਸੱਤ ਟਿਊਬਵੈਲ ਵਿੱਚੋਂ ਵੀ ਜੇ ਇੱਕ ਦੋ ਵੀ ਖਰਾਬ ਹੋ ਜਾਣ ਤੇ ਲੋਕਾਂ ਨੂੰ ਬਹੁਤ ਮੁਸ਼ਕਿਲ ਆਂਦੀ ਹੈ, ਜੋ ਕਿ ਫਿਰ ਲੋਕਾਂ ਦੀ ਮੁਸ਼ਕਿਲ ਮੇਰੀ ਮੁਸ਼ਕਿਲ ਹੈ। ਸੋ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੈਂ ਤੁਹਾਡੇ ਨਾਲ ਹਾਂ ਤੇ ਮੈਂ ਕਾਰਪੋਰੇਸ਼ਨ ਜਾ ਕੇ ਵੀ, ਵੱਡੇ ਅਫਸਰਾਂ ਨੂੰ ਮਿਲ ਕੇ ਵੀ ਉਹਨਾਂ ਨੂੰ ਸਭ ਕੁਝ ਦੱਸਿਆ ਹੈ ਤੇ ਮੈਂ ਕੋਈ ਵੀ ਕਮੀ ਨਹੀਂ ਪੇਸ਼ ਹੋਣ ਦੇਵਾਂਗੀ ਮੇਰੀ ਹਿੰਮਤ ਤੋਂ ਬਗੈਰ, ਜਿਹੜੇ ਕਿ ਅਸੀਂ ਨਾ ਇਹ ਠੀਕ ਕਰ ਸਕੀਏ। ਬਟ ਪ੍ਰਸ਼ਾਸਨ ਦੀ ਥੋੜ੍ਹੀ ਜਿਹੀ ਢਿੱਲ ਜਿਹੜੀ ਕਿ ਮੈਨੂੰ ਬਹੁਤ ਬੁਰੀ ਲੱਗਦੀ ਹੈ, ਕਿਉਂਕਿ ਲੋਕਾਂ ਦਾ ਲੋਕਾਂ ਨੂੰ ਬੈਨੀਫਿਟ ਦੇਣਾ ਸਾਡਾ ਫਰਜ਼ ਹੈ ਤੇ ਲੋਕਾਂ ਨੇ ਕਿਸੇ ਕੋਲ ਆਉਣਾ ਹੈ ਤੇ ਉਹਨਾਂ ਨੇ ਜਦੋਂ ਦੱਸਣੀ ਆਪਣੀ ਪ੍ਰੋਬਲਮ, ਤੇ ਅਸੀਂ ਹਮੇਸ਼ਾ ਖੜੇ ਹਾਂ ਲੋਕਾਂ ਦੇ ਨਾਲ ਤੇ ਉਹਨਾਂ ਦੀ ਪ੍ਰੋਬਲਮ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਏਗਾ। ਸਟਰੀਟ ਲਾਈਟਸ ਦੇਖ ਲਓ ਤੁਸੀਂ, ਮੇਰੇ ਵਾਰਡ ਵਿੱਚ ਅਰਾਊਂਡ 17-18 ਪਾਰਕ ਨੇ। ਉਹਨਾਂ ਦੀ ਮੇਨਟੇਨੈਂਸ, ਉਹਨਾਂ ਦੇ ਵਿੱਚ ਸਵਿੰਗਸ, ਜੋ ਕਿ ਅੱਜ ਤੁਸੀਂ ਦੇਖਦੇ ਹੋ ਕਿ ਬੱਚੇ ਕਿੰਨੇ ਕੁ ਮੋਬਾਈਲਸ ਨਾਲ ਜੁੜੇ ਨੇ, ਕਿੰਨਾ ਕਿ ਉਹਨਾਂ ਦੀ ਪੜ੍ਹਾਈ ਵੀ you know ਨੁਕਸਾਨ ਹੁੰਦੀ ਹੈ। ਪਰ ਜੇ ਉਹ ਦੇਖਣਗੇ ਕਿ ਆਲੇ ਦੁਆਲੇ ਸਾਡੇ ਹਰਿਆਲੀ ਹੈ, ਸਾਡੇ ਸਵਿੰਗ ਸਾਡੇ ਮਤਲਬ ਦੇ ਲੱਗੇ ਨੇ, ਸਾਡੇ ਕੋਲ ਟਰੈਕ ਹੈਗਾ ਸਾਈਕਲਿੰਗ ਵਾਸਤੇ ਵੱਖਰਾ, ਸਾਡੇ ਗਾਰਡਨਸ ਵਧੀਆ ਨੇ, ਤੇ ਉਹਨਾਂ ਨਾਲ ਵੀ ਦਿਲ ਕਰੇਗਾ ਕਿ ਬਾਹਰ ਆ ਕੇ ਅਸੀਂ ਖੇਡੀਏ, ਜੋ ਕਿ ਬਹੁਤ ਜ਼ਰੂਰੀ ਹੈ ਉਹਨਾਂ ਦੇ ਸ਼ਰੀਰਾਂ ਵਾਸਤੇ, ਉਹਨਾਂ ਦੀ ਮੈਂਟਲ ਸਥਿਤੀ ਵਾਸਤੇ।
ਮੈਮ, ਪੋਸ਼ ਏਰੀਆ ਹੈ ਕਾਫੀ, ਤੁਹਾਡੀ ਕਨਸਟੀਚੁਐਂਸੀ ਹੈ, ਕਾਫੀ ਵੱਡੀ ਕਨਸਟੀਚੁਐਂਸੀ ਹੈ ਔਰ ਸਭ ਤੋਂ ਜ਼ਿਆਦਾ ਪਾਰਕ ਜਿਹੜੇ ਨੇ ਤੁਹਾਡੀ ਵਾਰਡ ਦੇ ਵਿੱਚ ਹੀ ਨੇ। ਅੰਮ੍ਰਿਤਸਰ ਦੇ ਵਿੱਚ ਸ਼ਾਇਦ ਕਿਸੇ ਹੋਰ ਵਾਰਡ ਦੇ ਵਿੱਚ ਇੰਨੇ ਪਾਰਕ ਹੋਣ। ਉਹ ਕਿੰਨਾ ਕੁ ਜ਼ਰੂਰੀ ਹੈ ਬੱਚਿਆਂ ਦੀ ਫਿਜ਼ੀਕਲੀ ਐਕਟੀਵਿਟੀ? ਕਿਉਂਕਿ ਤੁਸੀਂ ਵੀ ਖੁਦ ਗੱਲ ਕੀਤੀ ਹੈ ਕਿ ਮੋਬਾਈਲਸ ਤੇ ਬੱਚੇ ਰਹਿੰਦੇ ਨੇ, ਉਹਨੂੰ ਫਿਜ਼ੀਕਲੀ ਐਕਟੀਵਿਟੀ ਕਿੰਨੀ ਜ਼ਰੂਰੀ ਹੈ?
ਫਿਜ਼ੀਕਲ ਐਕਟੀਵਿਟੀ ਤੁਸੀਂ ਦੇਖੋ ਜੀ, ਬਹੁਤ ਜ਼ਰੂਰੀ ਹੈ ਬੱਚਿਆਂ ਵਾਸਤੇ, ਕਿਉਂਕਿ ਅੱਜਕੱਲ ਉਹਨਾਂ ਨੂੰ ਪੜ੍ਹਾਈ ਦਾ ਵੀ ਇੰਨਾ ਸਟ੍ਰੈਸ ਹੈ, ਕੰਪੀਟੀਸ਼ਨ ਬਹੁਤ ਨੇ ਤੇ ਕੰਪੀਟੀਸ਼ਨ ਕਾਰਨ ਪੇਰੈਂਟਸ ਦਾ ਸਟ੍ਰੈਸ ਵੀ ਟ੍ਰਾਂਸਫਰ ਹੁੰਦਾ ਬੱਚਿਆਂ ਤੇ। ਤੇ ਮੈਂ ਸਪੈਸ਼ਲੀ ਕਹਿਣਾ ਚਾਹਾਂਗੀ ਕਿ ਦਿਨ ਵਿੱਚ 1 ਘੰਟਾ ਕੱਢ ਕੇ ਬੱਚਿਆਂ ਨੂੰ ਹਰਿਆਲੀ 'ਚ ਜ਼ਰੂਰ ਜਾਣਾ ਚਾਹੀਦਾ ਹੈ, ਰਾਦਰ ਦੈਨ ਕਿ ਜਿਮ 'ਚ ਜਾਈਏ। ਉਹ ਵੀ ਜ਼ਰੂਰੀ ਹੈ, ਠੀਕ ਹੈ, ਵੱਡੇ ਬੱਚੇ ਜਾਂਦੇ ਨੇ, ਪਰ ਛੋਟੇ ਬੱਚਿਆਂ ਨੂੰ ਹਰਿਆਲੀ ਤੇ ਆਪਣੀ ਅੱਖਾਂ ਵਾਸਤੇ, ਆਪਣੀ ਡੀਪ ਬਰੀਥਿੰਗ ਐਕਸਰਸਾਈਜ਼ ਵਾਸਤੇ ਕੋਈ ਸਵਿੰਗਸ, ਕੋਈ ਇਕੱਠੇ ਮਿਲ ਕੇ ਖੇਲਣਾ, ਜਿਹੜਾ ਆਪਣਾ ਸੋਸ਼ਲ ਸਰਕਲ ਹੈ ਉਹਨੂੰ ਵਧਾਉਣ। ਆਸ-ਪਾਸ ਬੱਚੇ, ਮੈਨੂੰ ਯਾਦ ਹੈ ਅਸੀਂ ਪੁਰਾਣੇ ਜ਼ਮਾਨੇ 'ਚ, ਆਪਣੇ ਟਾਈਮ 'ਚ ਜਿਵੇਂ ਬੱਚੇ ਸੀਗੇ ਤੇ ਅਸੀਂ ਕਿੰਨਾ ਕੁ ਖੇਡਦੇ ਸੀਗੇ। ਅਸੀਂ ਹਮੇਸ਼ਾ ਹੀ I think ਬਾਹਰ ਹੁੰਦੇ ਸੀ, ਨੇਬਰਸ ਦੇ ਬੱਚੇ ਵੀ ਬਾਹਰ ਨਿਕਲ ਕੇ ਆਪਣੀ ਪੜ੍ਹਾਈ ਤੋਂ ਬਾਅਦ ਸਾਨੂੰ ਐਕਟੀਵਿਟੀਜ਼ ਚਾਹੀਦੀਆਂ ਸੀਗੀਆਂ। ਸੋ ਹੁਣ ਬੱਚਿਆਂ ਕੋਲੋਂ ਮੋਬਾਈਲ ਦੇ ਇਲਾਵਾ I think ਕੋਈ ਹੋਰ ਐਕਟੀਵਿਟੀ ਨਹੀਂ ਹੈ। ਉਹ ਇੱਕ ਐਕਸਕਿਊਜ਼ ਬਣ ਗਿਆ ਹੈ ਕਿ ਅਸੀਂ ਮੋਬਾਈਲ 'ਚ ਗੇਮ ਖੇਡ ਰਹੇ ਹਾਂ, ਤੇ ਮੋਬਾਈਲ 'ਚ ਖੇਡਣ ਤੋਂ ਇਲਾਵਾ ਬਾਹਰ ਜਾਈਏ। ਜੇ ਸਾਡੇ ਪਾਰਕਸ ਡਿਵੈਲਪ ਹੋਣ, ਜੇ ਉਹਨਾਂ ਦੀ ਮੇਨਟੇਨੈਂਸ ਪ੍ਰੋਪਰ ਹੋਏ, ਤੇ ਬੱਚੇ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੇ ਨੁਕਸਾਨ ਤੋਂ ਬਚ ਸਕਦੇ ਨੇ। ਇੱਕ ਨਾਲ ਬਹੁਤ ਜ਼ਰੂਰੀ ਚੀਜ਼ ਹੈ ਜਿਹੜੀ ਕਿ ਸਟਰੀਟ ਲਾਈਟਾਂ ਘੱਟ ਨੇ। ਬਹੁਤ ਬਹੁਤ ਕਾਰਨਰਸ ਨੇ ਮੇਰੇ ਵਾਰਡ 'ਚ ਹੀ ਜਿੱਥੇ ਕਿ ਸਟਰੀਟ ਲਾਈਟਾਂ ਚੱਲਦੀਆਂ ਹੀ ਨਹੀਂ ਹੈ। ਨਾਲ ਜੇ ਉਹ ਠੀਕ
ਬਿਲਕੁਲ, ਮੈਂ ਤੁਹਾਡੀ ਗੱਲ ਰੋਕਾਂਗਾ। ਬਿਲਕੁਲ, ਅਸੀਂ ਵੀ ਜਿਹੜਾ ਸਰਵੇ ਕੀਤਾ ਉਸ ਦੇ ਵਿੱਚ ਵੀ ਮੇਨ ਅੰਮ੍ਰਿਤਸਰ ਸ਼ਹਿਰ ਦੀ ਮੇਨ ਮਾਰਕੀਟ ਕਹੀ ਜਾਣ ਵਾਲੀ ਲਾਰੈਂਸ ਰੋਡ ਮਾਰਕੀਟ ਹੈ, ਉੱਥੇ ਨਹਿਰੂ ਸ਼ਾਪਿੰਗ ਕੰਪਲੈਕਸ ਜਿਹੜਾ ਇੰਪਰੂਵਮੈਂਟ ਟਰਸਟ ਦੀ ਦੇਖ ਰੇਖ ਹੈ, ਬਟ ਕਨਸਟੀਚੁਐਂਸੀ ਤੁਹਾਡੀ ਆ, ਉੱਥੇ ਦੁਕਾਨਦਾਰਾਂ ਨਾਲ ਗੱਲ ਹੋਈ, ਦੁਕਾਨਦਾਰਾਂ ਨੇ ਕਿਹਾ ਕਿ ਇੱਥੇ ਬਹੁਤ ਜ਼ਿਆਦਾ ਗੰਦਗੀ ਹੈ, ਪਾਰਕਿੰਗ ਨਹੀਂ ਹੈ। ਜਿਹੜੀ ਪੁਰਾਣੀ ਬਿਲਡਿੰਗ ਹੈ ਨਹਿਰੂ ਸ਼ਾਪਿੰਗ ਕੰਪਲੈਕਸ ਦੀ, ਤੇ ਪਾਰਕਿੰਗ ਦੀ ਸਮੱਸਿਆ ਹੈ, ਗੰਦਗੀ ਬਹੁਤ ਜ਼ਿਆਦਾ ਹੈ। ਉਹਦੇ ਲਈ ਕੀ ਉਪਰਾਲੇ ਕੀਤੇ ਜਾਣ?
ਨਾਲ ਤੁਸੀਂ ਬੜੀ ਸੋਹਣੀ ਗੱਲ ਕੀਤੀ ਹੈ ਜੀ। ਨਹਿਰੂ ਸ਼ਾਪਿੰਗ ਕੰਪਲੈਕਸ ਵਿੱਚ ਜੇ ਤੁਸੀਂ ਦੇਖਿਆ ਹੋਏਗਾ ਤੇ ਸਫਾਈ ਦਾ ਤਾਂ ਕਹਿ ਕਹਿ ਕੇ ਕਰਾਣੀ ਪੈਂਦੀ ਹੈ, ਅਦਰਵਾਈਜ਼ ਕੋਈ ਰੂਟੀਨ ਨਹੀਂ ਹੈਗੀ। ਉਸ ਤੋਂ ਬਾਅਦ ਸੀਵਰ, ਕਿਤੇ ਵਾਸ਼ਰੂਮਸ ਨੇ ਤੇ ਉਹਨਾਂ ਵਿੱਚ ਪਾਣੀ ਨਹੀਂ ਆ ਰਿਹਾ। ਜੇ ਵਾਸ਼ਰੂਮਸ ਅੱਗੇ ਨੇ ਤੇ ਉਹਨਾਂ ਦੇ ਕਈ ਲੌਕ ਨੇ, ਜਿਹੜੇ ਕਿ ਦੁਕਾਨਦਾਰਾਂ ਨੂੰ ਬਹੁਤ ਫੇਸ ਕਰਨਾ ਪੈਂਦਾ ਹੈ। ਹੁਣ ਇੰਪਰੂਵਮੈਂਟ ਟਰਸਟ ਨੂੰ ਚਾਹੀਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀ ਕਿ ਲੋਕੀ ਉੱਥੇ ਦਿਨ ਰਾਤ ਬਿਤਾਉਂਦੇ ਨੇ ਟਾਈਮ, ਉਹਨਾਂ ਵਾਸਤੇ ਇਹ ਬੇਸਿਕ ਐਮਿਨਿਟੀਜ਼, ਜਿਹੜਾ ਕਿ ਬਿਲਕੁਲ ਸਾਡਾ ਮੇਨ ਏਰੀਆ ਹੈ ਲਾਰੈਂਸ ਰੋਡ ਅੰਮ੍ਰਿਤਸਰ ਦਾ, ਉੱਥੇ ਉਹ ਪ੍ਰੋਵਾਈਡ ਹੋਣ, ਜਿਨ੍ਹਾਂ ਕਾਰਨ ਉਹ ਲੋਕਾਂ ਨੂੰ ਪ੍ਰੋਬਲਮ ਨਾ ਆਏ।
ਸੀਵਰੇਜ ਦੀ ਕਾਫੀ ਮੇਨ ਸਮੱਸਿਆ ਉੱਥੇ, ਬਰਸਾਤ ਹੁੰਦੀ ਹੈ ਤੇ ਪਾਣੀ ਕਾਫੀ ਜਿਹੜਾ ਉੱਥੇ ਸਟੋਰ ਹੋ ਜਾਂਦਾ।
ਸੀਵਰੇਜ ਦੀ ਸਮੱਸਿਆ, ਪਾਰਕਿੰਗ ਦੀ ਸਮੱਸਿਆ, ਨਾਲ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਚੱਲਣਾ ਮੈਨੂੰ ਲੱਗਦਾ ਹੈ ਬਹੁਤ ਬਹੁਤ ਜ਼ਰੂਰੀ ਹੈ, ਜਿਹੜਾ ਕਿ ਮੇਨ ਏਰੀਆ ਵਿੱਚ ਲੋਕਾਂ ਨੂੰ ਇੰਨੀ ਟ੍ਰੈਫਿਕ ਦੀ ਸਮੱਸਿਆ ਹੈ, ਲੋਕੀ ਗਲਤ ਪਾਰਕ ਕਰਕੇ ਚਲੇ ਜਾਂਦੇ ਨੇ ਤੇ ਸੀਵਰੇਜ ਮਤਲਬ ਓਵਰਫਲੋ ਹੋ ਕੇ ਹੀ ਬਾਹਰ ਸਾਰਾ ਇੰਨਾ ਗੰਦ ਇਕੱਠਾ ਹੁੰਦਾ ਰਹਿੰਦਾ ਹੈ। ਜਿਵੇਂ ਕਿ ਸੀਵਰੇਜ ਦੀ ਮੇਨਟੇਨੈਂਸ ਵਾਸਤੇ, ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਪਾਈਪ ਸਾਡੀ ਕਿੰਨੀ ਦੇਰ ਹੋ ਗਈ ਉਹਨਾਂ ਦੀ ਮੇਨਟੇਨੈਂਸ ਨਹੀਂ ਹੋਈ ਹੈ, ਤੇ ਸੀਵਰ ਕਲੀਨਲੀਨੈਸ ਵਾਸਤੇ ਜਿਹੜਾ ਸੁਪਰ ਸਕਰ ਹੈ ਉਹਨੂੰ ਵੀ ਜਲਦ ਤੋਂ ਜਲਦ ਭੇਜਣਾ ਚਾਹੀਦਾ ਹੈ। ਰੂਟੀਨ ਸਾਰ ਵਾਰੀ ਆਣੀ ਚਾਹੀਦੀ ਹੈ, ਸੋ that ਕਿ ਕਿਸੇ ਨੂੰ ਪ੍ਰੋਬਲਮ ਨਾ ਆਏ, ਜਿਹਦੇ ਕਾਰਨ ਕਿ ਈਵਨ ਕਾਲੋਨੀਜ਼ ਵਿੱਚ ਵੀ ਜਿਹੜਾ ਪਾਣੀ ਮਿਕਸ ਹੋ ਕੇ ਜਾਂਦਾ ਹੈ, ਲੋਕਾਂ ਨੂੰ ਪੀਣ ਦੇ ਪਾਣੀ ਵਿੱਚ ਵੀ ਉਹਦੀ ਸਮੈਲ ਆਉਂਦੀ ਹੈ।
ਲੋਕਾਂ ਨੇ ਤੁਹਾਨੂੰ ਚੁਣਿਆ ਹੈ, ਚੁਣ ਕੇ ਕਿ ਸਾਡੀ ਗੱਲ ਜਿਹੜੀ ਹੈ ਨਿਗਮ ਹਾਊਸ ਤੱਕ ਪਹੁੰਚੇ ਔਰ ਸਾਡੇ ਕੰਮ ਜਿਹੜੇ ਹੋਣ। ਕਿਆ ਕਾਰਪੋਰੇਸ਼ਨ ਤੋਂ ਸਹਿਯੋਗ ਨਹੀਂ ਪ੍ਰੋਪਰਲੀ ਮਿਲ ਪਾ ਰਿਹਾ? ਜੋ ਉੱਥੋਂ ਦੇ ਵਰਕਰ ਨੇ, ਕਿਆ ਉਹ ਸਹਿਯੋਗ ਨਹੀਂ ਕਰ ਪਾ ਰਹੇ ਕਿ ਸਾਫ਼ ਸਫਾਈ ਦੀ ਦਿੱਕਤ ਆ ਰਹੀ ਹੈ, ਸੀਵਰੇਜ ਦਾ, ਤੁਸੀਂ ਸੁਪਰ ਸਕਰ ਮਸ਼ੀਨ ਦੀ ਵੀ ਗੱਲ ਕੀਤੀ, ਕਿਆ ਕਾਰਪੋਰੇਸ਼ਨ ਦਾ ਸਹਿਯੋਗ ਕਿਸ ਤਰ੍ਹਾਂ ਦਾ?
ਕਾਰਪੋਰੇਸ਼ਨ ਦਾ ਸਹਿਯੋਗ ਨਹੀਂ ਮਿਲ ਪਾ ਰਿਹਾ ਪੂਰਾ ਸਾਨੂੰ, ਕਿਉਂਕਿ ਅਸੀਂ ਇੰਨੀ ਵਾਰੀ ਉਹਨਾਂ ਕੋਲੋਂ ਲੈਟਰਸ ਵੀ ਲੈ ਕੇ ਗਏ, ਇੰਨੀ ਵਾਰੀ ਉਹਨਾਂ ਨੂੰ ਕਿਹਾ ਵੀ ਜਾ ਕੇ, ਬਟ ਕਾਰਪੋਰੇਸ਼ਨ ਦਾ ਸਹਿਯੋਗ ਨਹੀਂ ਮਿਲ ਰਿਹਾ, ਜਿਸ ਕਾਰਨ ਕਿ ਸੁਪਰ ਸਕਰ ਮੇਰੀ ਵਾਰਡ ਵਿੱਚ ਹਜੇ ਇੱਕ ਵਾਰੀ ਵੀ ਚੰਗੀ ਤਰ੍ਹਾਂ ਸਾਰੇ ਵਾਰਡ ਦੀ ਕਲੀਨਿੰਗ ਨਹੀਂ ਹੋਈ ਹੈ। ਉਹਦੇ ਨਾਲ ਸਾਨੂੰ ਪਤਾ ਵੀ ਨਹੀਂ ਚੱਲ ਰਿਹਾ ਕਿ ਕਈ ਵਾਰੀ ਟਿਊਬਵੈਲ ਜਿਹੜਾ ਖਰਾਬ ਹੋ ਜਾਂਦਾ ਹੈ, ਉਹਦੀ ਮੇਨਟੇਨੈਂਸ ਵਾਸਤੇ ਵੀ ਜੇ ਅਸੀਂ ਕਹੀਏ ਤੇ ਉਹ ਵੀ ਉਹਨਾਂ ਨੂੰ ਬਹੁਤ ਵਾਰੀ ਕਹਿ ਕੇ ਫੇਰ ਮਤਲਬ ਡਿਮਾਂਡ ਸਾਡੀ ਆਂਦੀ ਹੈ ਤੇ ਫੇਰ ਉਹ ਪ੍ਰੋਵਾਈਡ ਕਰਦੇ ਨੇ ਥਿੰਗਸ, ਬਟ ਬਹੁਤ ਹੀ ਮੁਸ਼ਕਿਲ ਆਂਦੀ ਹੈ। ਬਟ ਸਟਿਲ ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਉਹਨਾਂ ਨੂੰ ਕਹਿ ਕੇ ਕੰਮ ਕਰਵਾਈਦਾ ਹੈ ਤੇ ਉਹਨਾਂ ਨੂੰ ਪੂਰੀ ਕੋਸ਼ਿਸ਼ ਕਰਦੀ ਹੈ ਕਿ ਲੋਕਾਂ ਦੇ ਜਿਹੜੀ ਵੀ ਪ੍ਰੋਬਲਮਸ ਨੇ ਉਹ ਸੋਲਵ ਹੋਣ। ਜਿਵੇਂ ਕਿ ਸਟਰੀਟ ਲਾਈਟਾਂ ਨੇ, ਸਟਰੀਟ ਲਾਈਟਾਂ ਵੀ ਹਜੇ ਤੱਕ ਇੰਨੀਆਂ ਪ੍ਰੋਵਾਈਡ ਨਹੀਂ ਹੋਈਆਂ ਕਿ ਸਾਰੇ ਪਾਰਕਸ ਵਿੱਚ ਹੀ ਪ੍ਰੋਪਰਲੀ ਲੱਗ ਜਾਣ। ਟਾਈਲਾਂ ਦਾ ਵਰਕ ਹੋਣ ਵਾਲਾ ਹੈ। ਤੁਸੀਂ ਦੇਖਿਆ ਹੋਣਗੀਆਂ ਸੜਕਾਂ ਦਾ ਕਿੰਨਾ ਮਾੜਾ ਹਾਲ ਹੈ। ਤੇ ਹੁਣ ਜੇ ਥੋੜਾ ਕਰਕੇ ਕਿੰਨੇ ਐਕਸੀਡੈਂਟਸ ਸਪੀਡ ਬ੍ਰੇਕਰਸ ਨਾ ਹੋਣ ਕਾਰਨ ਜਾਂ ਲੋਕਾਂ ਦੀ ਸਪੀਡ ਜ਼ਿਆਦਾ ਹੋਣ ਕਾਰਨ, ਜੇ police every nook and corner ਤੇ ਖੜੀ ਹੋ ਸਕਦੀ ਹੈ, ਪ੍ਰਸ਼ਾਸਨ ਨੂੰ ਸਾਡੇ ਨਾਲ ਚੱਲਣਾ ਚਾਹੀਦਾ ਹੈ, ਕਿਉਂਕਿ ਲੋਕੀ ਤਾਂ ਸਾਰਿਆਂ ਦੇ ਸਾਂਝੇ ਹੈ।
ਇਹ ਕੋਈ ਮੇਰੇ ਵਾਸਤੇ ਜਾਂ ਕਿਸੇ ਆਪਣੇ ਵਾਸਤੇ ਤਾਂ ਹੈ ਨਹੀਂ ਕੋਈ ਚੀਜ਼। ਤੇ ਸਾਰਿਆਂ ਨੂੰ ਨਾਲ ਮਿਲ ਕੇ ਵਾਰਡ ਨੂੰ ਜਾਂ ਅੰਮ੍ਰਿਤਸਰ ਨੂੰ ਅਸੀਂ, ਜਿਹੜੇ ਕਿ ਸਮਾਰਟ ਸਿਟੀ ਵੀ ਸਾਨੂੰ ਦਰਜਾ ਮਿਲਿਆ ਹੈ, ਹੈਰੀਟੇਜ ਸਿਟੀ ਦਾ ਦਰਜਾ ਮਿਲਿਆ ਹੈ, ਅਸੀਂ ਉਹਨੂੰ ਕਿਸ ਤਰ੍ਹਾਂ ਅਪਲਿਫਟ ਕਰ ਸਕੀਏ, ਕਿਸ ਤਰ੍ਹਾਂ ਸੋਹਣਾ ਬਣਾ ਸਕੀਏ, ਕਿਸ ਤਰ੍ਹਾਂ ਲੋਕਾਂ ਦੀਆਂ ਪ੍ਰੋਬਲਮਸ ਹੱਲ ਕਰ ਸਕੀਏ, ਤੇ ਉਹ ਚੱਲਣਾ ਚਾਹੀਦਾ ਹੈ, ਜਿਹਦੇ ਨਾਲ ਕਿ
ਗੁਰੂ ਨਗਰੀ ਅੰਮ੍ਰਿਤਸਰ ਦੀ ਹੈ ਔਰ ਕਿਹਾ ਜਾਂਦਾ ਕਿ ਇੱਥੇ ਕਿਉਂਕਿ ਹਾਲ ਗੇਟ ਦੇ ਬਾਹਰ ਵੀ ਲਿਖਿਆ ਹੁੰਦਾ ਸੀ, ਸਿਫਤੀ ਦਾ ਘਰ ਅੰਮ੍ਰਿਤਸਰ ਦੀ, ਠੀਕ ਹੈ। ਪਰ ਕਿਤੇ ਨਾ ਕਿਤੇ ਹਜੇ ਵੀ ਬਹੁਤ ਜ਼ਰੂਰਤ ਹੈ, ਕਿਉਂਕਿ 2 ਤੋਂ 2.5 ਸਾਲ ਲੇਟ ਹੋਏ ਨਿਗਮ ਦੇ ਚੁਣਾਵ ਔਰ ਹਜੇ ਵੀ ਅੰਮ੍ਰਿਤਸਰ ਦੀ ਸਥਿਤੀ ਹੈ ਕਿ ਇਹ ਹਜੇ ਵੀ ਜਿਹੜਾ ਹੈ ਅਪਾਹਿਜ ਹੈ, ਅਨਾਥ ਹੈ।
ਹਜੇ ਵੀ ਤੁਸੀਂ ਦੇਖੋਗੇ, ਸਾਡੀ ਆਫਟਰ ਇਲੈਕਸ਼ਨਸ ਵੀ ਕਾਰਪੋਰੇਸ਼ਨ, ਪਹਿਲੇ ਹੀ ਕੋਈ ਕੰਮ ਨਹੀਂ ਸੀ ਹੋ ਰਿਹਾ ਕਾਰਪੋਰੇਸ਼ਨ ਦਾ। ਉਹ ਤੋਂ ਬਾਅਦ ਲੋਕ ਬੜੇ ਪਰੇਸ਼ਾਨ ਸੀਗੇ ਤੇ ਜਦੋਂ ਇਲੈਕਸ਼ਨਸ ਹੋਏ ਵੀ ਨੇ, ਉਹ ਤੋਂ ਬਾਅਦ ਇੱਕੋ ਮੀਟਿੰਗ ਹਾਊਸ ਮੀਟਿੰਗ ਦੀ ਹੋਈ ਹੈ, ਜਿਹੜੀ ਕਿ ਜਨਵਰੀ 27th ਨੂੰ ਹੋਈ ਸੀਗੀ 2025 ਵਿੱਚ। ਉਹ ਤੋਂ ਬਾਅਦ ਹੋਰ ਕੋਈ ਮੀਟਿੰਗ ਨਹੀਂ ਹੋਈ ਹੈ। ਕਦੀ FNCC ਦੀ ਮੀਟਿੰਗ ਨਹੀਂ ਹੋਈ ਜੀ, ਕਦੀ ਇਹ ਮੀਟਿੰਗ ਜਿਵੇਂ ਕਿ ਸਾਡੇ ਕੋਲੋਂ ਸੁਜੈਸ਼ਨਸ ਲਿੱਤੀਆਂ ਗਈਆਂ ਹੋਣ ਜਾਂ ਸਾਨੂੰ ਦੱਸਿਆ ਗਿਆ ਹੋਏ, ਉਹ ਅਸੀਂ ਸਾਰੇ ਹੀ ਫੀਲ ਕਰਦੇ ਹਾਂ ਕਿ ਇਹ ਜਲਦ ਤੋਂ ਜਲਦ ਕਰਾਈ ਜਾਣੀ ਚਾਹੀਦੀ ਹੈ ਤੇ ਲੋਕਾਂ ਦੀਆਂ ਪ੍ਰੋਬਲਮਸ ਜਿਹੜੇ ਕਿ ਕਾਉਂਸਲਰਸ ਦੱਸ ਸਕਦੇ ਨੇ, ਉਹ ਸੋਲਵ ਹੋਣੀਆਂ ਚਾਹੀਦੀਆਂ। ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹੀ ਕਵਾਂਗੀ ਕਿ ਮੈਂ ਤੁਹਾਡੇ ਨਾਲ ਹਾਂ ਤੇ ਅਸੀਂ ਇਹਨੂੰ ਜ਼ਰੂਰ ਅੰਮ੍ਰਿਤਸਰ, ਆਪਣਾ ਵਾਰਡ ਹੀ ਨਹੀਂ ਪਰ ਅੰਮ੍ਰਿਤਸਰ ਸ਼ਹਿਰ ਨੂੰ ਵੀ ਵਧੀਆ ਤੌਰ ਤੇ ਉੱਪਰ ਲੈ ਕੇ ਆਣਾ ਹੈ ਤੇ ਜ਼ਰੂਰ ਆਵਾਂਗੇ।
ਬਿਲਕੁਲ, ਤੁਹਾਡੀ ਵਾਰਡ ਦੇ ਵਿੱਚ ਜਿਹੜੀ ਲੋਕਾਂ ਨਾਲ ਵੀ ਗੱਲ ਹੋਈ, ਸਭ ਤੋਂ ਮੇਨ ਦਿੱਕਤ ਆ ਇਨਕਰੋਚਮੈਂਟ ਔਰ ਟ੍ਰੈਫਿਕ ਦੀ। ਦੁਕਾਨਦਾਰਾਂ ਵੱਲੋਂ ਇਨਕਰੋਚਮੈਂਟ ਦੀ ਜਿਹੜੀ ਇਹ ਸਮਸਿਆ ਹੈ ਔਰ ਟ੍ਰੈਫਿਕ, ਸਹੀ ਤਰੀਕੇ ਨਾਲ ਗੱਡੀ ਪਾਰਕ ਨਾ ਕਰਨਾ। ਤੁਹਾਡੇ ਬਿਲਕੁਲ ਖੁਦ ਵੀ ਤੁਹਾਡੇ ਘਰ ਦੀ ਗਲੀ ਦੇ ਬਾਹਰ ਵੀ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ, ਟ੍ਰੈਫਿਕ ਜਿਹੜੀ ਉਹ ਲੌਕ ਰਹਿੰਦੀ ਹੈ।
ਬਿਲਕੁਲ। ਤੁਸੀਂ ਦੇਖਿਆ ਹੀ ਹੋਏਗਾ, ਆਰਚੀਜ਼ ਗੈਲਰੀ ਦੇ ਬਾਹਰ ਵੀ ਤੇ ਲਾਰੈਂਸ ਰੋਡ ਦੇ ਬਿਲਕੁਲ ਕੋਲ ਹੀ ਮੈਂ ਰਹਿੰਦੀ ਹਾਂ ਤੇ ਉੱਥੇ ਬਿਲਕੁਲ ਹੀ ਟ੍ਰੈਫਿਕ ਸੈਂਸ ਐਕਚੁਅਲੀ ਨਾ ਹੋਣ ਦਾ ਵਜ੍ਹਾ ਹੀ ਇਹ ਹੈ ਕਿ ਜਿਹੜਾ ਕਿ ਜ਼ਿਆਦਾ ਚਲਦੀ ਸੜਕ ਹੋਏ, ਉੱਥੇ ਟ੍ਰੈਫਿਕ ਪੁਲਿਸ ਨੂੰ ਬਾਰ-ਬਾਰ ਰਾਉਂਡਸ ਲੈਣ ਜਾਂ ਮਤਲਬ ਉੱਥੇ ਕੋਈ ਦੋ ਪੁਲਿਸ ਵਾਲੇ ਹਰ ਚੌਂਕ ਤੇ ਖੜੇ ਹੋਣ, ਜਿਸ ਕਾਰਨ ਕਿ ਲੋਕਾਂ ਨੂੰ ਲੱਗੇ ਕਿ ਜੇ ਅਸੀਂ ਗਲਤ ਕਰਨ ਵੀ ਲੱਗਾਂਗੇ ਤੇ ਸਾਨੂੰ ਕੋਈ ਚੈੱਕ ਹੋਏਗਾ। ਉਹਨਾਂ ਨੂੰ ਇੱਕ ਵਾਰੀ ਚੈੱਕ ਕਰੋ, ਜੋ ਕਿ ਬਹੁਤ ਜ਼ਰੂਰੀ ਹੈ। ਕੈਮਰਾਜ਼ ਪ੍ਰੋਵਾਈਡ ਪਹਿਲੇ ਸਮਾਰਟ ਸਿਟੀ ਦੇ ਤੌਰ ਤੇ ਉਹਨਾਂ ਨੇ ਕਿਹਾ ਸੀਗਾ ਕਿ ਪ੍ਰੋਵਾਈਡ ਹੋਣਗੇ। ਹੁਣ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਵੀ ਇਸ ਉੱਤੇ ਨਹੀਂ ਕੀਤਾ ਹੈ ਕੰਮ, ਜਿਹੜਾ ਕਿ ਸਮਾਰਟ ਸਿਟੀ ਲੈ ਲਓ ਜਾਂ ਅਸੀਂ ਹੈਰੀਟੇਜ ਸਿਟੀ ਲੈ ਲਓ ਜਾਂ ਸਨੈਚਿੰਗਸ ਇੰਨੀਆਂ ਹੋ ਰਹੀਆਂ ਨੇ, ਜਿਸ ਕਾਰਨ ਕਿ ਜੇ ਕੈਮਰਾ ਸਾਡੇ ਮੰਦਿਰ, ਗੁਰਦੁਆਰੇ, ਡਿਫਰੈਂਟ ਨੁੱਕ ਐਂਡ ਕਾਰਨਰਸ ਤੇ ਹੋਣਗੇ ਤੇ ਬਹੁਤ ਲੋਕੀ ਬਚ ਸਕਦੇ ਨੇ।
ਕਿਉਂਕਿ ਪੋਸ਼ ਏਰੀਆ, ਇੱਥੇ Snatching ਦੀ ਵਾਰਦਾਤਾਂ ਵੀ ਬਹੁਤ ਜ਼ਿਆਦਾ ਨੇ।
ਬਹੁਤ।
ਔਰ ਸਿਕਿਉਰਿਟੀ ਦਾ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਉਹ ਬਿਲਕੁਲ ਹੀ ਜ਼ੀਰੋ ਹੋ ਚੁੱਕੀ ਹੈ।
ਸਿਕਿਉਰਿਟੀ ਲੈ ਲਓ ਤੁਸੀਂ, ਲੇਡੀਜ਼ ਨੂੰ ਬਾਹਰ ਨਿਕਲਦੇ ਹੋਏ ਡਰ ਲੱਗਦਾ ਹੈ। ਈਵਨ ਕਿ ਬੱਚੇ ਵੀ ਨਹੀਂ, ਜੇ ਅਸੀਂ ਛੱਡਣ ਜਾਣਾ ਹੈ, ਲੇਡੀਜ਼ ਮੇਰੇ ਨੂੰ ਆ ਕੇ ਗੱਲ ਕਰਦੀਆਂ ਨੇ, ਸਕੂਲ ਤੋਂ ਲੈਣ ਜਾਣਾ ਹੈ, ਛੱਡਣ ਆਣਾ ਹੈ, ਦੁਪਹਿਰ ਦੇ ਟਾਈਮ ਤੇ ਲੇਨਸ ਵਿੱਚ ਬਿਲਕੁਲ ਸੁਨਸਾਨ ਹੁੰਦੇ ਨੇ। ਤੇ ਐਟਲੀਸਟ ਜਦੋਂ ਗੱਡੀਆਂ ਵੀ ਚਲਾਣ ਤੇ ਟ੍ਰੈਫਿਕ ਰੂਲਸ ਫੋਲੋ ਕਰਕੇ ਥੋੜਾ ਜਿਹਾ ਟ੍ਰੈਫਿਕ ਪ੍ਰਸ਼ਾਸਨ ਸਭ ਮਿਲ ਜੁਲ ਕੇ ਜੇ ਕੰਮ ਕਰਨ ਤੇ ਇਹ ਬਹੁਤ ਜ਼ਿਆਦਾ ਜਿਹੜੀ ਦੁਰਘਟਨਾਵਾਂ ਨੇ ਉਹ ਬਚ ਸਕਦੀਆਂ ਨੇ ਤੇ ਅਵਰਟ ਹੋ ਸਕਦੀਆਂ ਨੇ। ਤੇ ਅਸੀਂ ਸੇਫਟੀ ਮੈਜਰਸ ਨੂੰ ਲੈ ਕੇ ਜਿਹੜੇ ਕਿ ਸਟੈਪਸ ਲੈਣੇ ਚਾਹੀਦੇ ਹੈ, ਉਹ ਨਹੀਂ ਹੋ ਰਹੇ ਹੈ, ਜਿਹੜੇ ਕਿ ਤਾਂ ਹੀ ਲੋਕੀ ਇੰਨੇ ਪਰੇਸ਼ਾਨ ਨੇ। ਤੇ ਮੈਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੀ ਹਾਂ ਕਿ ਇਹ ਸਾਰੇ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ ਤੇ ਇਹ ਸਾਰੇ ਮੁੱਦੇ ਜਲਦ ਤੋਂ ਜਲਦ ਸੋਲਵ ਹੋਣੇ ਚਾਹੀਦੇ।
ਤੁਹਾਡੀ ਵਾਰਡ ਦੀ ਗੱਲ ਕਰੀਏ, ਵਾਰਡ ਦੇ ਵਿੱਚ ਜਿਹੜਾ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ, ਚਾਹੇ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੇ ਪਾਣੀ ਦੀ, ਤੁਸੀਂ ਖੁਦ ਹੀ ਕਿਹਾ ਵਾ ਕਿ ਸੁਪਰ ਸਕਰ ਮਸ਼ੀਨ ਜਿਹੜੀ ਹੈ ਸਾਡੀ, ਕਿਆ ਲੱਗਦਾ ਨਹੀਂ ਹੈ ਕਿ ਜਿਹੜਾ ਪੱਖਪਾਤ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਮੇਅਰ ਨੇ ਤੇ ਤੁਸੀਂ ਬੀਜੇਪੀ ਤੋਂ, ਕਿਤੇ ਪੱਖਪਾਤ ਹੋ ਰਿਹਾ ਹੈ? ਕਿਉਂਕਿ ਹੋਰ ਵੀ ਅਸੀਂ ਕਈ ਵਾਰਡਾਂ ਦੇ ਵਿੱਚ ਗੱਲਬਾਤ ਕੀਤੀ ਤੇ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਨੇ ਉਹ ਕਹਿ ਰਹੇ ਕਿ ਸਾਡੇ ਨਾਲ ਪੱਖਪਾਤ ਕੀਤਾ ਜਾ ਰਿਹਾ। ਕਿਆ ਲੱਗਦਾ ਤੁਹਾਨੂੰ ਇਹ ਗੱਲ ਸਹੀ ਹੈ?
ਪੱਖਪਾਤ ਦਾ ਗੱਲ ਤਾਂ ਇਹ ਹੈ ਕਿ ਦੇਖੋ, ਜੇ ਅਸੀਂ ਦੇਖਨੇ ਹਾਂ ਕਿ ਦੂਜੇ ਵਾਰਡਾਂ 'ਚ ਕੰਮ ਹੁੰਦਾ ਹੈ ਤੇ ਸਾਡੇ ਵਾਰਡ 'ਚ ਕੰਮ ਨਹੀਂ ਹੋ ਰਿਹਾ, ਤੇ ਇਹ ਜ਼ਰੂਰ ਸਾਨੂੰ ਫੀਲ ਹੁੰਦਾ ਹੈ ਕਿ ਦੂਜੇ ਵਾਰਡਾਂ 'ਚ ਕੰਮ ਹੁੰਦਾ ਪਿਆ ਤੇ ਸਾਡੇ ਵਾਰਡ 'ਚ ਨਹੀਂ ਹੁੰਦਾ ਪਿਆ। It means ਕਿ ਉਹ ਪੱਖਪਾਤ ਕਰਦੇ ਹੈ, ਜਿਹੜੇ ਕਿ ਨੀਡ ਸਾਡੀ ਕਿਸੇ ਦੀ ਪਰਸਨਲ ਨਹੀਂ ਹੈ। ਨੀਡ ਲੋਕਾਂ ਦੀ ਹੈ ਤੇ ਨੀਡ ਅੰਮ੍ਰਿਤਸਰ ਦੀ ਹੈ, ਜਿਹੜਾ ਕਿ ਸਿਫਤੀ ਦਾ ਘਰ ਹੈ, ਗੁਰੂਆਂ ਦੀ ਨਗਰੀ ਹੈ। ਤੇ ਸਾਨੂੰ ਇਹ ਪੱਖਪਾਤ ਛੱਡ ਕੇ ਵਰਕ ਕਰਨਾ ਚਾਹੀਦਾ ਹੈ ਤੇ ਸਾਰੇ ਵਾਰਡਾਂ ਨੂੰ ਇੱਕੋ ਸਾਰ ਰੱਖ ਕੇ ਸਾਰਿਆਂ ਦੀ ਡਿਵੈਲਪਮੈਂਟ ਵਾਸਤੇ ਕਾਰਪੋਰੇਸ਼ਨ ਨੂੰ ਸੋਚਣਾ ਚਾਹੀਦਾ।
ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਕਿੰਨਾ ਕੁ ਸਹਿਯੋਗ ਕਰ
ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਜੀ, ਠੀਕ ਹੈ, ਮੈਂ ਜ਼ਿਆਦਾ ਨਹੀਂ, ਕੱਟ ਕਰ ਦੇਣਾ ਤੁਸੀਂ ਇੱਥੇ। ਹਾਂ, ਮੈਂ ਕੀ ਬੋਲਾਂ?
ਇਹਨੂੰ ਸ਼ੋਰਟ, ਕਿਉਂਕਿ ਸਾਡੀ ਉਹਨਾਂ ਨੂੰ ਇਹੀ ਅਪੀਲ ਹੈ ਕਿ ਕੰਮ ਤੁਹਾਨੂੰ ਲੋਕਾਂ ਨੇ ਚੁਣਿਆ, ਤੁਹਾਨੂੰ ਇਹ ਕੁਰਸੀ ਲੋਕਾਂ ਨੇ ਦਿੱਤੀ ਹੈ ਤੇ ਕੰਮ ਜਿਹੜੇ ਨੇ ਸਾਡੇ ਨਹੀਂ ਹੈ, ਲੋਕਾਂ ਦੇ ਕੰਮ ਨੇ। ਸਾਡੇ ਕੰਮ ਜਿਹੜੇ ਨੇ, ਜਿਹੜੀ ਅਸੀਂ ਕਰਵਾ ਰਹੇ ਹਾਂ, ਕਹਿ ਰਹੇ ਹਾਂ, ਸਾਡੇ ਉਹ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣ, ਚਾਹੇ ਉਹ ਸੀਵਰੇਜ ਹੈ, ਚਾਹੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੇ। ਪਲੱਸ ਹਾਊਸ ਦੀ ਮੀਟਿੰਗ ਬਹੁਤ ਜ਼ਰੂਰੀ ਹੈ, ਜਲਦ ਤੋਂ ਜਲਦ ਹਾਊਸ ਦੀ ਮੀਟਿੰਗ ਬੁਲਾਈ ਜਾਵੇ। ਸਾਰੇ ਹੀ ਪਾਰਸ਼ਦ ਜਿਹੜੇ ਨੇ ਇਸ ਸਮੇਂ ਆਪਣੇ ਕੰਮਾਂ ਨੂੰ ਲੈ ਕੇ ਬਹੁਤ ਚਿੰਤਿਤ ਨੇ।
ਬਹੁਤ ਠੀਕ।
ਜੀ ਮੈਮ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਕਿੰਨਾ ਕੁ ਸਹਿਯੋਗ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ?
ਜੀ, ਮੈਂ ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਜੀ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਸਾਡੇ ਜਿਹੜੇ ਪਾਰਸ਼ਦ ਨੇ ਜਾਂ ਸਾਡੇ ਜਿਹੜੇ ਕਾਉਂਸਲਰਸ ਨੇ, ਉਹ ਤੁਹਾਨੂੰ ਜੋ ਵੀ ਰਿਕੁਐਸਟ ਲੈ ਕੇ ਆਣ ਤੇ ਉਹ ਜਲਦ ਤੋਂ ਜਲਦ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਜਿਹੜੇ ਲੋਕਾਂ ਨੇ ਚੁਣਿਆ ਹੈ, ਨੁਮਾਇੰਦਿਆਂ ਨੇ ਚੁਣਿਆ ਹੈ, ਅੰਮ੍ਰਿਤਸਰ ਵਾਸਤੇ ਚੁਣਿਆ ਹੈ, ਤੇ ਅਸੀਂ ਸਾਰੇ ਵਚਨਬੱਧ ਹਾਂ ਕਿ ਅਸੀਂ ਉਹਨਾਂ ਦੇ ਡਿਵੈਲਪਮੈਂਟ ਵਾਸਤੇ, ਉਹਨਾਂ ਵਾਸਤੇ ਹਾਜ਼ਰ ਰਹੀਏ, ਡਿਵੈਲਪਮੈਂਟ ਵਾਸਤੇ ਕੰਮ ਕਰੀਏ। ਤੇ ਜੇ ਉਹ ਜਲਦ ਤੋਂ ਜਲਦ ਹੋਏ ਤੇ ਬਹੁਤ ਬਿਹਤਰ ਹੈ। ਤੇ ਸਾਡੀ ਇੱਕ ਹੋਰ ਰਿਕੁਐਸਟ ਹੈ, ਜਿਹੜੀ ਕਿ ਹਾਊਸ ਦੀ ਮੀਟਿੰਗ ਹੈ, ਜੋ ਕਿ ਹਜੇ ਤੱਕ ਨਹੀਂ ਹੋਈ ਹੈ, ਸੈਕੰਡ ਮੀਟਿੰਗ, ਉਹ ਜਲਦ ਤੋਂ ਜਲਦ ਹੋਏ, ਕਿਉਂਕਿ ਅਸੀਂ ਸਾਰੇ ਪਰੇਸ਼ਾਨ ਹਾਂ ਆਪਣੇ ਕੰਮਾਂ ਨੂੰ ਲੈ ਕੇ। ਤੇ ਉਹਦੇ ਨਾਲ ਅਸੀਂ ਆਪਣੀ ਰਿਕੁਐਸਟ ਫਾਰਵਰਡ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਦੱਸਦੇ ਵੀ ਰਹਿੰਦੇ ਹਾਂ, ਤੇ ਸਾਡੀ ਜਿਹੜੀ ਪ੍ਰੋਬਲਮਸ ਨੇ ਉਹਨਾਂ ਦੇ ਸੋਲੂਸ਼ਨਸ ਨਿਕਲਣੇ ਚਾਹੀਦੇ ਹੈ ਤੇ ਲੋਕਾਂ ਦੇ ਕੰਮ ਜਲਦ ਤੋਂ ਜਲਦ ਹੋਣੇ ਚਾਹੀਦੇ ਹੈ, because ਅਸੀਂ ਆਪਣੇ ਵਾਸਤੇ ਇਹ ਕੁਝ ਨਹੀਂ ਹੈ। ਤੁਸੀਂ ਵੀ ਲੋਕਾਂ ਦੇ ਨੁਮਾਇੰਦੇ ਹੋ ਤੇ ਅਸੀਂ ਵੀ, ਤੇ ਅਸੀਂ ਤੁਹਾਡੀ ਨਾਲ ਹੀ ਲੈ ਕੇ ਤੇ ਅਸੀਂ ਲੋਕਾਂ ਦੀ ਸਾਰੀ ਪ੍ਰੋਬਲਮਸ ਦੇ ਸੋਲੂਸ਼ਨ ਕਰਨੇ ਆ।
ਜੀ, ਸ਼ੁਕਰੀਆ ਮੈਮ।
Thank you ਜੀ।
ਜੀ ਬਿਲਕੁਲ, ਜਿਹੜੇ ਵਾਰਡ ਦੇ ਵਿੱਚ ਕੰਮ ਜਿਹੜੇ ਨੇ, ਲੋਕਾਂ ਦੇ ਕੰਮ ਨੇ, ਲੋਕਾਂ ਨੇ ਇਹਨਾਂ ਨੁਮਾਇੰਦਿਆਂ ਨੂੰ ਚੁਣਿਆ ਤੇ ਅੱਜ ਅਸੀਂ ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ ਕਰ ਰਹੇ ਹਾਂ, ਜਿੱਥੇ ਵਾਰਡ ਨੰਬਰ 5 ਦੇ ਵਿੱਚ ਸੀਵਰੇਜ ਦੇ ਪਾਣੀ ਦੀ ਸਮੱਸਿਆ, ਸਟਰੀਟ ਲਾਈਟ ਦੀ ਸਮੱਸਿਆ, ਪਾਰਕ ਜਿਹੜੇ ਨੇ, ਸਭ ਅੰਮ੍ਰਿਤਸਰ ਦੀਆਂ ਵਾਰਡਾਂ ਤੋਂ ਸਭ ਤੋਂ ਜ਼ਿਆਦਾ ਪਾਰਕ ਜਿਹੜੇ ਨੇ ਵਾਰਡ ਨੰਬਰ 5 ਦੇ ਵਿੱਚ ਪਾਰਕ ਨੇ, ਪਰ ਉਹਨਾਂ ਦੀ ਦਿੱਖ ਜਿਹੜੀ ਹੈ ਉਹ ਨੂੰ ਸੁਧਾਰਨ ਦੀ ਬਹੁਤ ਜ਼ਰੂਰਤ ਹੈ। ਪਾਰਕਾਂ ਦੀ ਵਿੱਚ ਵੀ ਸਟਰੀਟ ਲਾਈਟ, ਬੱਚਿਆਂ ਦੇ ਖੇਡਣ ਲਈ ਝੂਲੇ ਹੋਣੇ ਚਾਹੀਦੇ ਆ, ਓਪਨ ਜਿਮ ਦੀ ਜਿਹੜੀ ਆ ਰਿਕੁਆਇਰਮੈਂਟ ਆ, ਓਪਨ ਜਿਮ ਜਿਹੜੇ ਉਹ ਲੱਗਣੇ ਚਾਹੀਦੇ ਨੇ ਕਿ ਜਿਹੜੇ ਨੌਜਵਾਨ ਨੇ ਜਾਂ ਬਜ਼ੁਰਗ ਜਿਹੜੇ ਨੇ ਉੱਥੇ ਆ ਕੇ ਆਪਣੇ ਸਰੀਰ ਨੂੰ ਜਿਹੜਾ ਉਹ ਤੰਦਰੁਸਤ ਰੱਖ ਸਕਣ, ਫਿਟ ਰੱਖ ਸਕਣ। ਉਹਦੇ ਲਈ ਐਕਸਰਸਾਈਜ਼ ਦੀ ਜ਼ਰੂਰਤ ਹੈ, ਇਸ ਕਰਕੇ ਓਪਨ ਜਿਮ ਦੀ ਜ਼ਰੂਰਤ ਹੈ। ਦੂਸਰੇ ਪਾਸੇ ਅੰਮ੍ਰਿਤਸਰ ਦੇ ਮੇਅਰ ਨੂੰ ਵੀ ਜਿਹੜਾ ਹੈ ਉਹ ਹਿਦਾਇਤ ਜਿਹੜੀ ਹੈ ਰਿਕੁਐਸਟ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਜਿਹੜੀ ਹੈ ਹਾਊਸ ਦੀ ਮੀਟਿੰਗ ਬੁਲਾਈ ਜਾਵੇ, ਜਿਸ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ ਹੈ, ਉਸ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਚਾਹੇ ਉਹ ਸੀਵਰੇਜ ਦੀ ਹੈ, ਪੀਣ ਵਾਲੇ ਪਾਣੀ ਦੀ ਸਮੱਸਿਆਵਾਂ ਨੇ, ਸੜਕਾਂ ਜਿਹੜੀਆਂ ਨੇ ਉਹ ਬਣਨ ਵਾਲੀਆਂ ਨੇ। ਬਰਸਾਤੀ ਮੌਸਮ ਚੱਲ ਰਿਹਾ ਸੀ, ਜਿਹਦੇ ਕਰਕੇ ਸੜਕਾਂ ਵੀ ਕਾਫੀ ਡੈਮੇਜ ਨੇ, ਸੜਕਾਂ ਦੀ ਵੀ ਮੁਰੰਮਤ ਜਿਹੜੀ ਆ ਉਹ ਜ਼ਰੂਰਤ ਹੋਣੀ ਚਾਹੀਦੀ ਆ ਤੇ ਜਲਦ ਤੋਂ ਜਲਦ ਜਿਹੜੀਆਂ ਸਾਰੀਆਂ ਸਮੱਸਿਆ ਦਾ ਹੱਲ ਜਿਹੜਾ ਉਹ ਹੋਣਾ ਚਾਹੀਦਾ ਹੈ। ਫਿਰ ਮਿਲਾਂਗੇ ਇੱਕ ਨਵੀਂ ਵਾਰਡ, ਇੱਕ ਨਵੇਂ ਕੌਂਸਲਰ ਦੇ ਨਾਲ, ਲੋਕਾਂ ਦੀ ਗੱਲ ਲੋਕਾਂ ਦੇ ਨੁਮਾਇੰਦਿਆਂ ਦੇ ਨਾਲ।